ਤਾਂ ਰਾਜ ਭਰ ਦੇ ਵਿੱਚ ਨਸ਼ਾ ਮੁਕਤ ਪੰਜਾਬ ਮੁਹਿੰਮ, ਜੋ ਕਿ ਮੁੱਖ ਮੰਤਰੀ ਭਗਵੰਤ ਮਾਨ ਅਤੇ ਡੀਜੀਪੀ ਪੰਜਾਬ ਗੌਰਵ ਯਾਦਵ ਦੇ ਵੱਲੋਂ ਸ਼ੁਰੂ ਕੀਤੀ ਹੈ, ਇਸ ਦੇ ਤਹਿਤ ਜ਼ਿਲ੍ਹਾ ਐਸਏਐਸ ਨਗਰ ਦੀ ਪੁਲਿਸ ਨੇ ਓਪਰੇਸ਼ਨ ਸੀਲ ਤਹਿਤ ਕਾਰਵਾਈ ਕਰਦੇ ਰਾਜਾਂ ਦੀ ਸਰਹੱਦ ਉੱਤੇ ਵੱਖ-ਵੱਖ ਥਾਵਾਂ ਤੇ ਵਿਸ਼ੇਸ਼ ਚੈੱਕ ਪੋਸਟ ਅਤੇ ਨਾਕਾਬੰਦੀ ਕੀਤੀ ਹੈ। ਤਾਂ ਜਾਣਕਾਰੀ ਦਿੰਦੇ ਹੋਏ ਐਸਐਸਪੀ ਨੇ ਦੱਸਿਆ ਕਿ ਇੰਟਰਸਟੇਟ ਚੈੱਕ ਪੋਸਟਾਂ ਉੱਤੇ ਤਾਇਨਾਤ ਸਾਰੀ ਪੁਲਿਸ ਟੀਮਾਂ ਨੂੰ ਨਸ਼ਿਆਂ ਤੇ ਸ਼ਰਾਬ ਦੀ ਤਸਕਰੀ ਵਰਗੀਆਂ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਰੋਕਣ ਦੇ ਲਈ ਵਾਹਨਾਂ ਦੀ ਪੂਰੀ ਤਰ੍ਹਾਂ ਦੇ ਨਾਲ ਚੈਕਿੰਗ ਕਰਨ ਦੇ ਨਿਰਦੇਸ਼ ਦਿੱਤੇ ਨੇ। ਇਹਨਾਂ ਨਿਰਦੇਸ਼ਾਂ ਉੱਤੇ ਕਾਰਵਾਈ ਕਰਦੇ ਟੀਮਾਂ ਨੇ ਆਪਣੀ ਡਿਊਟੀ ਨਿਭਾਉਂਦਿਆਂ ਵੱਡੀ ਮਾਤਰਾ 'ਚ ਗੈਰ ਕਾਨੂੰਨੀ ਸ਼ਰਾਬ ਬਰਾਮਦ ਕੀਤੀ ਹੈ।
ਪਹਿਲਾਂ ਨਾ ਮੈਂ ਤੁਹਾਨੂੰ ਦਾਰੂ ਤੋਂ ਪਹਿਲਾਂ ਇਹਦੀ ਥੋੜੀ ਬੈਕਗ੍ਰਾਉਂਡ ਦੱਸਦਾ ਵੀ ਸੀਲ ਆਪਰੇਸ਼ਨ ਚਲਾਇਆ ਜਾ ਰਿਹਾ ਸੀਗਾ ਪੂਰੇ ਡਿਸਟ੍ਰਿਕਟ ਦੇ ਵਿੱਚ। ਐਸਐਸਪੀ ਸਾਹਿਬ ਨੇ ਸਪੈਸ਼ਲ ਨਾਕੇਬੰਦੀ ਕਰਾਈ। ਦਸ ਨਾਕੇ ਆਪਾਂ ਜਿਹੜੇ ਹੈਗੇ ਨੇ, ਜਿੰਨੇ ਵੀ ਆਪਣੇ ਇੰਟਰਸਟੇਟ ਬਾਰਡਰਸ ਹੈਗੇ, ਉੱਥੇ ਲਾਏ ਹੋਏ ਸੀਗੇ। ਹਰ ਨਾਕੇ ਦੇ ਉੱਪਰ ਤਕਰੀਬਨ ਸੁਪਰਵਿਜ਼ਨ ਵਾਸਤੇ ਡੀਐਸਪੀ ਸਾਹਿਬਾਨ ਹਾਜ਼ਰ ਸੀਗੇ ਤੇ ਸਾਰੇ ਟੋਟਲ ਨਾਕਿਆਂ ਦੀ ਸੁਪਰਵਿਜ਼ਨ ਜਿਹੜੀ ਸੀਗੀ, ਉਹ ਐਸਪੀ ਸਿਟੀ ਤੇ ਐਸਪੀ ਰੂਰਲ ਆਪਣੇ ਆਪਣੇ ਏਰੀਏ 'ਚ ਕਰ ਰਹੇ ਸੀਗੇ। ਤੇ ਉਹਦੇ 'ਚ ਅੱਜ ਬੜੀ ਇੰਟੈਂਸਿਵ ਚੈਕਿੰਗ ਹੋਈ ਹੈਗੀ ਹੈ ਸਵੇਰ ਤੋਂ ਲੈ ਕੇ। ਇਹ ਨਾਕਾਬੰਦੀ ਸਵੇਰੇ ਸੱਤ ਵਜੇ ਤੋਂ ਚੱਲ ਰਹੀ ਹੈਗੀ ਹੈ। ਉਹਦੇ 'ਚ ਸ਼ੱਕੀ ਗੱਡੀਆਂ ਚੈੱਕ ਕੀਤੀਆਂ, ਸ਼ੱਕੀ ਵਿਅਕਤੀਆਂ ਨੂੰ ਚੈੱਕ ਕੀਤਾ ਗਿਆ, ਜਿਹੜੇ ਹੈਗੇ ਨੇ ਜਿਹੜੇ ਆਪਣੇ ਕੋਈ ਸਾਡੇ ਕੋਲ ਇਸ ਤਰ੍ਹਾਂ ਸੌਫਟਵੇਅਰ ਹੁਣ ਹੈਗੇ ਨੇ ਜਿਹਨਾਂ ਆਪਾਂ ਬੰਦੇ ਨੂੰ ਉਹਦੀ ਫੋਟੋ ਪਾ ਕੇ ਚੈੱਕ ਕਰ ਲੈਂਦੇ ਵੀ ਕਿਸੇ ਕ੍ਰਿਮੀਨਲ ਤਾਂ ਨਹੀਂਗਾ। ਇਸੇ ਤਰ੍ਹਾਂ ਹੀ ਜਿਹੜੇ ਟ੍ਰੈਫਿਕ ਵਾਇਲੇਸ਼ਨ ਕਰਦੇ ਨੇ, ਇੱਕ ਸੌ ਸੱਠ ਸੱਤਰ ਚਲਾਨ ਕੀਤੇ ਗਏ ਹੈਗੇ ਨੇ।
ਠੀਕ ਹੈ ਜੀ।
ਜਿਹੜੀ ਸਭ ਤੋਂ ਅਹਿਮ ਰਿਕਵਰੀ ਹੈ, ਉਹ ਇੱਥੇ ਹੰਡੇਸਰਾ ਥਾਣੇ ਦੇ ਇਲਾਕੇ 'ਚ ਹੋਈ ਹੈ। ਇਹ ਜਿਹੜਾ ਨਾਕਾ ਸੀਗਾ, ਇਹ ਲਾਇਆ ਹੋਇਆ ਸੀ ਆਪਾਂ ਅੰਬਾਲੇ ਤੋਂ ਜਿਹੜੀ, ਸੌਰੀ, ਹੰਡੇਸਰੇ ਤੋਂ ਅੰਬਾਲੇ ਨੂੰ ਲਿੰਕ ਰੋਡ ਜਾਂਦੀ ਹੈ।
ਠੀਕ ਹੈ ਜੀ।
ਇਹ ਜਿਹੜੀ ਰੋਡ ਹੈ, ਇਹ ਕਿਉਂਕਿ ਮੇਨ ਜਿਹੜਾ ਹਾਈਵੇ ਹੈ, ਉਹਦੇ ਇੱਕ ਪੈਰਲਲ ਰਸਤਾ ਹੈਗਾ ਲੁਕ ਛਿਪ ਕੇ ਲੰਘਣ ਨੂੰ, ਤੇ ਬਟ ਆਪਾਂ ਇਹਨਾਂ ਦੇ ਟੈਕਟਿਕਸ ਸਮਝਦੇ ਹਾਂ, ਉਸੇ ਹਿਸਾਬ ਨਾਲ ਨਾਕਾਬੰਦੀ ਕੀਤੀ ਸੀ। ਸਬ ਇੰਸਪੈਕਟਰ ਜੀਵਨ ਸਿੰਘ ਹਾਜ਼ਰ ਸੀਗੇ ਤੇ ਇਹ ਵੀ ਬੜੇ ਮਿਹਨਤੀ ਪੁਲਿਸ ਅਫਸਰ ਨੇ। ਇਹਨਾਂ ਦੇ ਨਾਲ ਇੰਸਪੈਕਟਰ ਰਣਵੀਰ ਸਿੰਘ ਨੇ ਪਹਿਲਾਂ ਵੀ ਇਹਨਾਂ ਨੇ ਕਵੀ ਵਧੀਆ ਕੰਮ ਕੀਤੇ ਨੇ। ਤੇ ਜਦੋਂ ਜੀਵਨ ਸਿੰਘ ਉਹਨਾਂ ਨੇ ਗੱਡੀ ਨੂੰ ਸ਼ੱਕ ਦੇ ਆਧਾਰ ਤੇ ਰੋਕ ਕੇ ਚੈੱਕ ਕੀਤਾ ਤੇ ਇਸ ਗੱਡੀ ਦੇ ਵਿੱਚ ਜਿਹੜੀ ਹੈਗੀ ਹੈ Imperial Blue whisky, but for sale in Chandigarh only, ਉਹ ਲੱਦੀ ਹੋਈ ਸੀਗੀ। ਤੇ ਉਹ
ਸਰ ਸਰ ਇਹ ਕਿੱਥੋਂ ਕਿਹੜੇ ਪਾਸੇ ਜਿਹੜੀ ਆ ਰਹੀ ਸੀ?
ਸਰ, ਕਿਹੜੇ ਪਾਸੇ ਤੇ ਆ ਰਹੇ ਹੋ, ਕਿਹੜੇ ਪਾਸੇ ਜਾ ਰਹੇ?
ਟਰੱਕ ਕਿਹੜੇ ਪਾਸੋਂ ਆ ਰਿਹਾ ਸੀਗਾ ਤੇ ਕਿੰਨੀ ਪੇਟੀ ਦਾਰੂ ਇਹਦੇ ਅੰਦਰ?
ਦੇਖੋ, ਇਹ ਚੰਡੀਗੜ੍ਹ ਦੀ ਵਿਸ ਚੰਡੀਗੜ੍ਹ ਦੀ ਵਿਸਕੀ ਹੈ, ਆਬਵੀਅਸਲੀ ਚੰਡੀਗੜ੍ਹ ਤੋਂ ਲੈ ਕੇ ਚੱਲੇ ਹੋਣਗੇ।
ਜੀ ਜੀ।
ਕਿੱਥੇ ਜਾ ਰਹੇ ਸੀ, ਕਿੱਥੇ ਇਹਨਾਂ ਨੇ ਪਹੁੰਚਣਾ ਸੀ, ਇਹ ਹਲੇ ਨਾ ਜਿਹੜੀ ਇਨਵੈਸਟੀਗੇਸ਼ਨ ਆ ਬਹੁਤ ਹੀ ਪ੍ਰੀਲਿਮ ਸਟੇਜ ਤੇ ਹੈ। ਹਾਲੇ ਤਾਂ ਅਸੀਂ ਸ਼ਰਾਬ ਲਾਹ ਰਹੇ ਹਾਂ, ਸਾਨੂੰ ਪੂਰੀ ਤਕਰੀਬਨ ਸਾਢੇ ਚਾਰ ਸੌ ਪੇਟੀ ਹੁਣ ਤੱਕ ਅਸੀਂ ਇਸ ਟਰੱਕ ਚੋਂ ਲਾਹ ਚੁੱਕੇ ਹਾਂ, ਕਾਊਂਟ ਹੋ ਗਈ। ਵਿੱਚ ਵੀ ਤੁਸੀਂ ਦੇਖ ਲਓ ਪਈਆਂ ਨੇ ਕਾਫੀ ਹਲੇ, ਹੋ ਸਕਦਾ ਛੇ ਸੌ ਹੋਵੇ, ਸਾਢੇ ਛੇ ਸੌ ਹੋਵੇ, ਕਿੰਨੀ ਟੋਟਲ ਹੁੰਦੀ ਹੈ ਉਹ ਵੀ ਨਹੀਂ ਹਲੇ ਸਾਨੂੰ ਪਤਾ ਲੱਗਿਆ। ਪਰਚਾ ਦਰਜ ਕਰ ਲਿਆ, ਮੌਕੇ ਦੀ ਇਨਵੈਸਟੀਗੇਸ਼ਨ ਹੋ ਰਹੀ ਹੈ। ਦਾਰੂ ਕੱਢਾਂਗੇ, ਉਹਦੀ ਕੁਆਂਟੀਟੀ ਚੈੱਕ ਕਰਾਂਗੇ, ਉਹਨੂੰ ਸੀਲ ਕਰਾਂਗੇ। ਜਿਹੜੀ ਸਾਰੀ ਕਾਰਵਾਈ ਇੱਥੇ ਨਕਸ਼ ਫੇਰ ਜਿਹੜੀ ਹੈਗੀ ਆ ਪੁੱਛ ਕੇ ਜਾ ਕੇ ਥਾਣੇ ਉਹਦੀ ਕਰਦੇ ਆ, ਫੇਰ ਪਤਾ ਲੱਗੂਗਾ ਵੀ ਕਿਹਦੇ ਵਾਸਤੇ ਕੰਮ ਕਰਦਾ। ਇੱਕ ਡਰਾਈਵਰ ਹੈਗਾ, ਇੱਕ ਇਹਦਾ ਅਸਿਸਟੈਂਟ ਹੈ, ਦੇਦਾ ਰਾਮ ਡਰਾਈਵਰ ਹੈ, ਉਹਦੇ ਅਸਿਸਟੈਂਟ ਹੈ ਭੂਪੀ ਰਾਮ।
ਠੀਕ ਹੈ।
ਦੋਨੇ ਡਿਸਟ੍ਰਿਕਟ ਬਾੜਮੇਰ ਰਾਜਸਥਾਨ ਦੇ ਰਹਿਣ ਵਾਲੇ ਨੇ।
ਠੀਕ ਹੈ, ਦੋਨੋਂ ਫੜੇ ਗਏ ਜੀ?
ਹਾਂਜੀ, ਦੋਨੋਂ ਫੜੇ ਗਏ ਬੰਦੇ ਡਰਾਈਵਰ।
ਦੋਨੋਂ ਮੌਕੇ 'ਤੇ ਫੜੇ ਗਏ?
ਪਰਚਾ ਦੋਨੋਂ ਤੇ ਹੋ ਗਿਆ ਸਰ?
ਹਾਂਜੀ, ਦੋਵਾਂ ਦੇ ਬੱਚੇ ਹੋ ਗਏ ਜੀ।
ਦੋਨੋਂ ਤੇ ਹੋ ਗਿਆ ਜੀ ਪਰਚਾ ਦਰਜ?
ਤੁਸੀਂ ਦੇਖੋ ਵੀ ਇੰਟਰਸਟੇਟ ਇਹਨਾਂ ਦੀ ਸਮਗਲਿੰਗ, ਟਰੱਕ ਦਾ ਨੰਬਰ ਹਰਿਆਣੇ ਦਾ ਹੈ, ਡਰਾਈਵਰ ਤੇ ਅਸਿਸਟੈਂਟ ਹੈਗੇ ਨੇ ਰਾਜਸਥਾਨ ਦੇ ਨੇ, ਦਾਰੂ ਫੋਰ ਸੇਲ ਇਨ ਚੰਡੀਗੜ੍ਹ ਹੈ।